ਹਾਂਜੀ, ਇਹ ਵਾਲੇ ਆਲ ਓਵਰ ਸੂਟ ਆਉਣਗੇ, ਨੈਕ ਦੇ ਉੱਪਰ ਵਰਕ ਆਏਗਾ, ਨਾਲ ਬਾਜ਼ੂ ਦੇ ਉੱਪਰ ਵਰਕ ਆਏਗਾ। ਪ੍ਰਾਈਸ ਮੈਂਸ਼ਨ ਹੈ, ਨਾਲ ਪਿਓਰ ਦਾ ਦੁਪੱਟਾ ਰਹੇਗਾ ਤੇ ਪਿਓਰ ਕਾਟਨ ਦੇ, ਸੌਫਟ ਕਾਟਨ ਦੇ ਸੂਟ ਆਉਣਗੇ, ਆਲ ਓਵਰ ਸੂਟ ਰਹੇਗਾ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਰਹਿਣਗੇ, ਗੀਜ਼ਾ ਕਾਟਨ ਦੇ ਨਾਲ ਇਹਨਾਂ ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਵਰਕ ਵਾਲਾ ਤੇ ਨਾਲ ਸ਼ਰਟ ਦੇ ਉੱਪਰ ਹੀ ਵਰਕ ਹੈ, ਨਾਲ ਪਲੇਨ ਬਾਟਮ। ਇਹ ਵਾਲੇ pure cotton shirt, bottom, dupatta pure cotton ਦਾ ਰਹੇਗਾ, ਸ਼ਰਟ ਦੇ ਉੱਪਰ ਵਰਕ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਇਹਨਾਂ ਦੇ ਬਾਜ਼ੂ ਵਰਕ ਵੀ ਆਏਗਾ, ਘੇਰੇ ਦੇ ਉੱਤੇ ਵਰਕ ਆਏਗਾ, ਵਿਦਆਊਟ ਦੁਪੱਟਾ ਨੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ ਤੇ ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਇਹ ਵਾਲੇ ਵੀ pure cotton shirt, bottom, dupatta cotton ਦੇ ਰਹਿਣਗੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਤੁਸੀਂ ਇਹਨਾਂ ਦਾ ਸਲਵਾਰ ਸੂਟ ਬਣਾ ਸਕਦੇ ਹੋ। ਇਹ ਵਾਲਾ ਜਾਰਜਟ ਦਾ ਟਾਈ ਡਾਈ ਦਾ ਸੂਟ ਰਹੇਗਾ ਜੀ, ਨਾਲ ਦੁਪੱਟਾ ਪਿਓਰ ਦਾ ਰਹੇਗਾ। ਪ੍ਰਾਈਸ ਮੈਂਸ਼ਨ ਇਹਨਾਂ ਦਾ ਵੀ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਤੇ ਇਹ ਰੈਡੀ ਔਨ ਆਰਡਰ ਹੈ ਜੀ। ਇਹ ਵਾਲੇ ਬਾਂਦਨੀ ਸਾਟਿਨ ਕਾਟਨ ਦੇ ਸੂਟ ਰਹਿਣਗੇ, ਬਾਂਦਨੀ ਸਟਾਈਲ ਦੇ ਵਿੱਚ ਹੀ ਦੁਪੱਟਾ ਬਣਿਆ ਹੋਇਆ, ਨਾਲ ਬਾਟਮ ਬਣੀ ਹੋਈ ਹੈ। ਸਾਰਿਆਂ ਦੇ ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਆਪਣੇ ਪੇਜ ਤੇ ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਇਹ ਗਰਮੀਆਂ ਦੇ ਕਾਟਨ ਦੇ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਨੇ, ਜਾਇਜ਼ ਰੇਟਾਂ ਦੇ ਵਿੱਚ ਨੇ।